ਹਾਂਜੀ ਫਰੈਂਡ, PSSSB ਵੱਲੋਂ ਅੱਜ ਤਿੰਨ ਅਪਡੇਟ ਜਾਰੀ ਕੀਤੀਆਂ ਗਈਆਂ ਨੇ ਜੀ। ਐਡਮਿਟ ਕਾਰਡ ਆ ਗਏ ਨੇ ਐਡਵਰਟਾਈਜ਼ਮੈਂਟ ਨੰਬਰ 6 ਆਫ 2023 ਅਧੀਨ Junior Engineer Civil, Junior Engineer Civil O&M ਅਤੇ ਐਡਵਰਟਾਈਜ਼ਮੈਂਟ ਨੰਬਰ 10 2023 ਦਾ ਵੀ ਪਬਲਿਕ ਨੋਟਿਸ ਹੈ ਜਿਹੜਾ ਜਾਰੀ ਕੀਤਾ ਗਿਆ। ਐਡਮਿਟ ਕਾਰਡ ਵੀ ਹੈ ਜਿਹੜੇ ਐਡਵਰਟਾਈਜ਼ਮੈਂਟ 10 ਆਫ 2023 ਦੇ ਜੂਨੀਅਰ ਇੰਜੀਨੀਅਰ ਸਿਵਲ ਅਤੇ Junior Engineer Electrical, Junior Engineer Public Health ਦੇ ਪਬਲਿਕ ਨੋਟਿਸ ਦੇਖਾਂਗੇ ਆਪਾਂ ਜੀ ਡਿਟੇਲ ਦੇ ਵਿੱਚ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਗੱਲ ਕਰਦੇ ਹਾਂ ਜੀ ਐਡਵਰਟਾਈਜ਼ਮੈਂਟ ਨੰਬਰ 6 ਆਫ 2023 ਅਧੀਨ ਜੂਨੀਅਰ ਇੰਜੀਨੀਅਰ ਦੇ ਐਗਜ਼ਾਮ ਦੇ ਐਡਮਿਟ ਕਾਰਡ ਜੀ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਉੱਥੋਂ ਐਡਮਿਟ ਕਾਰਡ ਹੈ ਜਿਹੜਾ ਤੁਸੀਂ ਡਾਊਨਲੋਡ ਕਰ ਸਕਦੇ ਹੋ। ਐਡਮਿਟ ਕਾਰਡ ਦੋ ਤਰੀਕੇ ਨਾਲ ਡਾਊਨਲੋਡ ਕਰ ਸਕਦੇ ਹੋ ਜੀ, ਰੋਲ ਨੰਬਰ ਐਂਟਰ ਕਰਕੇ ਤੇ ਐਪਲੀਕੇਸ਼ਨ ਨੰਬਰ ਐਂਟਰ ਕਰਕੇ। ਠੀਕ ਹੈ ਜੀ, ਦੂਸਰੀ ਅਪਡੇਟ ਵੱਲ ਚੱਲਦੇ ਹਾਂ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਵਾਰ-ਵਾਰ ਤਾਂ ਕਹਿੰਦੇ ਆ, ਕਾਫੀ ਕੈਂਡੀਡੇਟ ਰਹਿ ਜਾਂਦੇ ਨੇ। ਕਲੀਅਰ ਹੈ ਜੀ? ਦੂਸਰੀ ਅਪਡੇਟ ਹੈ ਜੀ, ਐਡਮਿਟ ਕਾਰਡ ਹੈ ਜਿਹੜੇ Junior Engineer Civil Public Health and Junior Engineer Electrical advertisement number 10 of 2023 ਅਧੀਨ ਹੈ ਜੀ। ਇਹ ਵੀ ਦੋ ਤਰੀਕਿਆਂ ਨਾਲ ਐਡਮਿਟ ਕਾਰਡ ਹੈ ਜਿਹੜਾ ਡਾਊਨਲੋਡ ਕਰ ਸਕਦੇ ਹੋ। 19/1/2024 ਨੂੰ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦੇਂਗੇ, ਫੁੱਲ ਡਿਟੇਲ ਹੈ ਜਿਹੜੀ ਤੁਹਾਨੂੰ ਮਿਲ ਜੂਗੀ। Admit card roll number enter ਕਰਕੇ ਤੇ admit card application number enter ਕਰਕੇ, ਦੋ ਤਰੀਕਿਆਂ ਨਾਲ ਤੁਸੀਂ ਡਾਊਨਲੋਡ ਕਰ ਸਕਦੇ ਹੋ। ਲਿੰਕ ਦੋਨਾਂ ਦੇ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਇੱਕ 10 ਐਡਵਰਟਾਈਜ਼ਮੈਂਟ ਨੰਬਰ 2023 ਦੀਆਂ ਪੋਸਟਰਸ ਦੇ ਲਈ ਪਬਲਿਕ ਨੋਟਿਸ ਵੀ ਆਇਆ, ਉਹ ਆਪਾਂ ਦੇਖਦੇ ਹਾਂ। ਪਲੀਜ਼ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਉਹਨਾਂ ਨੂੰ ਫੋਲੋ ਕਰ ਲੈਣਾ। WhatsApp channel ਵੀ ਆਪਣਾ ਨਵਾਂ ਬਣਿਆ ਹੋਇਆ, ਉਹ ਵੀ ਸਾਰਿਆਂ ਨੇ ਜੁਆਇਨ ਕਰ ਲੈਣਾ ਜੀ। ਜੇਕਰ ਫਿਰ ਵੀ ਕੁਝ ਨਹੀਂ ਪਤਾ ਚੱਲਦਾ ਤਾਂ ਕਮੈਂਟ ਜ਼ਰੂਰ ਕਰ ਲਿਓ। ਟੈਕਨੀਕਲ ਵੀਡੀਓ ਲਈ info about all tech channel ਬਾਈ, ਇੱਕ ਆਪਣਾ ਨਵਾਂ ਚੈਨਲ ਹੈ, ਉਹਦੀ ਫੁੱਲ ਡਿਟੇਲ ਹੈ ਜਿਹੜੀ ਤੁਹਾਨੂੰ ਲਾਈਵ ਹੋ ਕੇ ਜ਼ਰੂਰ ਜਾਂ ਵੀਡੀਓ ਬਣਾ ਕੇ ਆਪਾਂ ਦੱਸਾਂਗੇ। ਟੇਸਟ ਐਂਡ ਟਰੈਵਲ ਆਪਣਾ ਚੈਨਲ ਹੈ ਜੀ, ਉਹ ਵੀ ਚੈਨਲ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਦਾਂਗੇ, ਉਹਨੂੰ ਸਾਰਿਆਂ ਨੇ ਫੋਲੋ ਕਰ ਲੈਣਾ, ਕਿਉਂਕਿ ਵਧੀਆ ਵਧੀਆ ਰੈਸਿਪੀਜ਼ ਤੁਹਾਨੂੰ ਉਸੇ ਚੈਨਲ ਤੇ ਮਿਲਣਗੀਆਂ ਜੀ। ਕਲੀਅਰ ਹੈ ਜੀ? ਦੇਖਦੇ ਹਾਂ ਆਪਾਂ ਹੁਣ ਪਬਲਿਕ ਨੋਟਿਸ ਕੀ ਆਇਆ। 10 ਆਫ 2023 ਅਧੀਨ ਜੂਨੀਅਰ ਇੰਜੀਨੀਅਰ ਸਿਵਲ ਦੀਆਂ ਅਸਾਮੀਆਂ ਸੀਗੀਆਂ ਜੀ 233 ਅਤੇ ਜੂਨੀਅਰ ਇੰਜੀਨੀਅਰ ਜਨ ਸਿਹਤ ਦੀਆਂ ਅਸਾਮੀਆਂ 10 ਦੀ ਲਿਖਿਆ ਪ੍ਰੀਖਿਆ ਜਿਹੜੀ ਉਹ 21/1/2024 ਨੂੰ ਹੋਣੀ ਹੈ ਜੀ। ਸਾਰੇ ਕੈਂਡੀਡੇਟ ਨੂੰ ਸੂਚਿਤ ਕੀਤਾ ਜਾਂਦਾ ਕਿ ਜੇਕਰ ਕਿਸੇ ਉਮੀਦਵਾਰ ਵੱਲੋਂ ਉਕਤ ਦਰਸਾਈਆਂ ਗਈਆਂ ਅਸਾਮੀਆਂ ਵਿੱਚੋਂ ਕਿਸੇ ਇੱਕ ਅਸਾਮੀ ਲਈ ਅਪਲਾਈ ਕੀਤਾ ਹੈ, ਤਾਂ ਉਮੀਦਵਾਰ ਵੱਲੋਂ ਸਾਂਝੀ ਲਿਖਤੀ ਪ੍ਰੀਖਿਆ ਵਿੱਚ ਪ੍ਰਾਪਤ ਅੰਕਾਂ ਦੇ ਆਧਾਰ ਤੇ ਉਸ ਨੂੰ ਉਸ ਅਸਾਮੀ ਲਈ ਹੀ ਵਿਚਾਰਿਆ ਜਾਵੇਗਾ। ਕਲੀਅਰ ਹੈ ਜੀ? ਜੇਕਰ ਉਸ ਵੱਲੋਂ ਅਪਲਾਈ ਕੀਤਾ ਗਿਆ ਹੈ ਅਤੇ ਦੂਜੀ ਅਸਾਮੀ ਤੇ ਕੋਈ ਉਮੀਦਵਾਰ ਦਾ ਕੋਈ ਕਲੇਮ ਨਹੀਂ ਹੋਏਗਾ। ਇੱਥੋਂ ਇਹ ਵੀ ਸਪਸ਼ਟ ਕੀਤਾ ਜਾਂਦਾ ਕਿ ਜੇਕਰ ਕਿਸੇ ਉਮੀਦਵਾਰ ਕੋਲ ਇੱਕ ਤੋਂ ਜ਼ਿਆਦਾ ਅਸਾਮੀਆਂ ਲਈ ਅਪਲਾਈ ਕੀਤਾ ਗਿਆ, ਤਾਂ ਉਸ ਉਮੀਦਵਾਰ ਵੱਲੋਂ ਪ੍ਰਾਪਤ ਕੀਤੇ ਅੰਕਾਂ ਦੇ ਆਧਾਰ ਤੇ ਉਸ ਵੱਲੋਂ ਅਪਲਾਈ ਕੀਤੀਆਂ ਗਈਆਂ ਸਾਰੀਆਂ ਅਸਾਮੀਆਂ ਲਈ ਵਿਚਾਰਿਆ ਜਾਏ। ਕਲੀਅਰ ਹੈ ਜੀ? ਜੇਕਰ ਤੁਸੀਂ ਵੱਖ-ਵੱਖ ਅਸਾਮੀਆਂ ਲਈ ਅਪਲਾਈ ਕੀਤਾ ਹੈ, ਤਾਂ ਉਹਨਾਂ ਦਾ ਜਿਹੜਾ ਪੇਪਰ ਹੈ ਇੱਕ ਹੋਊਗਾ।
ਠੀਕ ਹੈ, ਤੇ ਉਮੀਦਵਾਰ ਨੂੰ ਪ੍ਰਾਪਤ ਕੀਤੇ ਅੰਕਾਂ ਦੇ ਆਧਾਰ ਤੇ ਸਾਰੀਆਂ ਅਸਾਮੀਆਂ ਲਈ ਵਿਚਾਰਿਆ ਜਾਏਗਾ। ਠੀਕ ਹੈ ਜੀ। ਉਮੀਦਵਾਰ ਨੂੰ ਇਹ ਵੀ ਹਦਾਇਤ ਕੀਤੀ ਜਾਂਦੀ ਹੈ ਕਿ ਉਕਤ ਭਰਤੀਆਂ ਸੰਬੰਧੀ ਤਾਜ਼ਾ ਜਾਣਕਾਰੀ ਹੈ ਜਿਹੜੀ ਤੁਹਾਨੂੰ ਬੋਰਡ ਦੀ ਵੈਬਸਾਈਟ ਤੇ ਤੇ ਆਪਣੇ ਚੈਨਲ ਤੇ ਮਿਲਦੀ ਰਹੂਗੀ। ਠੀਕ ਹੈ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਕੋਈ ਕਮੈਂਟ ਹੈ, ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਕਰਕੇ ਜਾਇਓ। ਤੁਹਾਡੇ ਲਾਈਕ ਸ਼ੇਅਰ ਕਰਨ ਦੇ ਨਾਲ ਹੀ, ਕਮੈਂਟ ਕਰਨ ਨਾਲ, ਲਾਈਕ ਸ਼ੇਅਰ ਕਰਨ ਨਾਲ ਹੀ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹਿੰਦੀ ਹੈ। ਪਲੀਜ਼ ਇੰਨਾ ਕੁ ਜ਼ਰੂਰ ਕਰਕੇ ਜਾਇਆ ਕਰੋ। ਉਮੀਦ ਹੈ ਤੁਸੀਂ ਕਰਕੇ ਜਾਓਗੇ। ਐਡਵਰਟਾਈਜ਼ਮੈਂਟ ਨੰਬਰ 6 ਆਫ 2023 ਅਧੀਨ ਬਾਕੀ ਰਹਿੰਦੀਆਂ ਪੋਸਟਾਂ ਦੇ ਐਡਮਿਟ ਕਾਰਡ ਵੀ ਜਲਦ ਹੀ ਜਾਰੀ ਹੋਣੇ ਨੇ। ਇਸ ਲਈ ਪਲੀਜ਼ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਕੇ ਰੱਖਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਉਮੀਦ ਹੈ ਤੁਸੀਂ ਕਰਕੇ ਜਾਓਗੇ। ਹੋਰ ਅਪਡੇਟ ਨਾਲ ਜਲਦ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, bye bye.